ਥਣ ਲੇਵੇ ਦੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਸਾਫ ਸੁਥਰੀ ਹੈ।
ਹਾਂ, ਪਛਤਾਵਾ ਬਹੁਤ ਜ਼ਿਆਦਾ ਹੈ ਜੀ।
ਅੱਛਾ।
ਬਹੁਤ ਜ਼ਿਆਦਾ ਪਛਤਾਵਾ। ਚੰਗਾ ਝੋਟਾ ਸੀ ਜੀ, 14 ਫੁੱਟ ਵੀ ਨਹੀਂ ਕਰ ਸਕਦੇ ਜੀ ਆਪਾਂ।
ਹਾਂ ਹਾਂ,
ਉਹ ਜਨੂਨ ਜਿੰਨਾ ਜਦੋਂ ਮੈਂ ਝੋਟਾ ਤਿਆਰ ਕਰਿਆ ਸੀ, ਮੈਨੂੰ ਵੀ ਪਤਾ ਵੀ ਮੇਰੇ ਅੰਦਰ ਕਿੰਨਾ।
ਜੰਬੋ ਸਿਲੰਡਰ ਆ ਗਿਆ, ਇਹ ਚ ਕਿੰਨਾ ਟੀਕਾ ਮਤਲਬ?
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਜੱਗੀ ਕੋਲੇ ਪਹੁੰਚੇ ਹੋਏ ਆ ਪਿੰਡ ਘੱਗੇ ਦੇ ਵਿੱਚ। ਬਾਈ ਜੱਗੀ ਕੋਲੇ ਨਾ ਜੇ ਗੱਲ ਕਰੀਏ ਇੱਕ ਮੱਝ ਆ ਗਈ, ਮੱਝ ਨੀਲੀ ਰਾਵੀ ਦੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਇਹ ਮੱਝ ਤੁਹਾਨੂੰ ਕਿਵੇਂ ਲੱਗੀ। ਆਹਾ ਬਾਈ ਦੇ ਜਿਹੜੇ ਹੈਗਾ ਘਰੇ ਪਸ਼ੂ ਰੱਖੇ ਹੋਏ, ਜਿਵੇਂ ਆਹ ਝੋਟੀ ਆ, ਇਹ ਵੀ ਚੰਗੇ ਦੁੱਧ ਵਾਲੀ ਆ। ਇੱਕ ਬਾਈ ਜੱਗੀ ਕੋਲੇ ਨਾ ਗੱਲ ਕਰੀਏ ਬੁੱਲ ਹੁੰਦਾ ਸੀਗਾ ਤਾਂ ਉਹ ਛੇਰੂ ਨਾਮ ਦਾ ਸਾਹਣ ਸੀ, ਉਹਦੀ ਵੀ ਆਪਾਂ ਜਾਣਕਾਰੀ ਥੋੜੀ ਮੋਟੀ ਸਾਂਝੀ ਕਰਾਂਗੇ ਤੁਹਾਡੇ ਨਾਲ। ਇੱਕ ਮੈਂ ਹੋਰ ਗੱਲ ਐਡ ਕਰਨੀ ਚਾਹੁੰਦਾ, ਜਿਵੇਂ ਇੱਧਰਲੇ ਪਾਸੇ ਬਾਈ ਦੇ ਕੱਟੇ ਕੱਟੀਆਂ ਆ ਗਈਆਂ, ਇੱਕ ਨਾ ਬਾਈ ਕੋਲੇ ਸਿਲੰਡਰ ਆ, ਸਿਲੰਡਰ ਆ ਗਿਆ, ਇਹ ਤੁਸੀਂ ਨਿਗਾਹ ਮਾਰ ਲਿਓ, ਇਹ ਜੰਬੋ ਸਿਲੰਡਰ ਆ, ਬਾਈ ਨੇ ਇਹ ਵੀ ਦੇਣਾ ਹੈਗਾ। ਬਾਕੀ ਜੱਗੀ ਬਾਈ ਸਾਹਮਣੇ ਆ ਗਿਆ ਤੇ ਇੱਧਰ ਆ ਜਾਓ ਕਰਾਂ, ਸੰਗੋ ਨਾ ਹੁਣ। ਆਹਾ ਹਾ ਹਾ, ਆ ਗਏ ਭਾਈ, ਇਹਨਾਂ ਨੂੰ ਸ਼ੌਂਕ ਬਾਹਲਾ ਹੈਗਾ, ਆਹ ਮੁੰਡਿਆਂ ਨੂੰ ਨਾ ਦੋਨਾਂ ਨੂੰ ਸ਼ੌਂਕ ਹੈ। ਸਕੂਲ ਦੇ ਵਿੱਚੋਂ ਨਾ ਇਹ ਮੁੰਡੇ ਛੁੱਟੀ ਜਿਹੜੀ ਹੈਗੀ ਨਾ ਪਹਿਲਾਂ ਲੈ ਕੇ ਆਏ ਹੋਏ ਆ। ਦੇਖੋ ਇਧਰੋਂ ਛੋਟਾ ਜਿਹੜਾ ਆ ਗਿਆ, ਇਹ ਤਾਂ ਭਤੀਜਾ ਆ ਗਿਆ ਬਾਈ ਜੱਗੀ ਦਾ, ਤੇ ਆਹ ਬੇਟਾ ਆ ਗਿਆ। ਆਪਾਂ ਦੋਨਾਂ ਨਾਲ ਗੱਲਬਾਤ ਪਹਿਲਾਂ ਕਰਵਾਉਣੇ ਆ। ਹਾਂਜੀ, ਕਿਵੇਂ ਹੋ? ਠੀਕ ਹੈ। ਨਾਂ ਕੀ ਆ?
ਗਗਨਦੀਪ ਸਿੰਘ ਜੀ।
ਗਗਨਦੀਪ ਸਿੰਘ। ਕਿਹੜੀ ਕਲਾਸ ਆ ਗਈ?
8th ਜੀ।
8th, ਠੀਕ ਆ। ਕਿਹੜਾ ਸਕੂਲ ਆ ਤੇਰਾ?
Punjab Public School.
Punjab Public School. ਅੱਛਾ ਪੁੱਤ, ਤੇਰਾ ਨਾਂ ਕੀ ਹੈ?
ਦਮਨਪ੍ਰੀਤ ਸਿੰਘ ਜੀ।
ਦਮਨਪ੍ਰੀਤ ਸਿੰਘ। ਅੱਛਾ, ਤੇਰਾ ਸਕੂਲ ਕਿਹੜਾ ਹੈ?
Punjab Public School.
ਅੱਛਾ, ਇੱਕੋ ਜਿਹਾ। ਕਿਹੜੀ ਕਲਾਸ ਚ ਤੂੰ?
ਫਸਟ।
ਫਸਟ ਚ, ਠੀਕ ਆ। ਇਹ ਲਓ ਵੀ ਇਹ ਨਾ ਆਪਣੀ ਨਵੀਂ ਜਨਰੇਸ਼ਨ ਜਿਹੜੀ ਹੈਗੀ ਹੈ, ਇਹ ਵੀ ਜਿੰਨਾ ਚਿਰ ਇਹਨਾਂ ਨੂੰ ਸ਼ੌਂਕ ਨਾ ਪੈਦਾ ਹੋਇਆ ਤਾਂ ਆਪਣਾ ਕੋਈ ਫਾਇਦਾ ਨਹੀਂ ਹੈਗਾ। ਆ ਜਾਓ ਫਿਰ ਆਪਾਂ ਨਾ ਜਿਹੜੀ ਜੱਗੀ ਨਾਲ ਸਾਰੀ ਗੱਲਬਾਤ ਕਰਕੇ ਇਸ ਮੱਝ ਦੀ ਆਪਾਂ ਡਿਟੇਲ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਮਨ ਵੀਰੇ। ਸਤਿ ਸ਼੍ਰੀ ਅਕਾਲ।
ਬਾਈ ਜੀ, ਜੇ ਆਪਣੇ ਪਿੰਡ ਦੀ ਗੱਲ ਕਰ ਲਈਏ।
ਪਿੰਡ ਬਾਈ ਜੀ ਆਪਣਾ ਘੱਗਾ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ ਬਾਈ ਜੀ।
ਠੀਕ ਆ।
ਹਾਂਜੀ, ਨਾਮ ਜੱਗੀ ਹੈ ਜੀ।
ਨਾਮ ਆ ਗਿਆ ਜੱਗੀ। ਅੱਛਾ ਜੱਗੀ, ਜਿਵੇਂ ਆਪਾਂ ਪਹਿਲਾਂ ਤੇਰੀ ਮੱਝ ਦੀ ਜਾਣਕਾਰੀ ਲਵਾਂਗੇ, ਇਹ ਜਿਹੜੀ ਤੇਰੀ ਮੱਝ ਹੈ ਕਿੰਨਵੇਂ ਸੂਏ ਸੂੰਦੀ ਆ?
ਜੀ। ਇਹ ਤੀਜੇ ਸੂਏ ਸੂੰਦੀ ਹੈ, ਜੈਨੂਇਨ ਐਨ ਪੂਰੀ।
ਠੀਕ ਹੈ, ਤੀਜੇ ਸੂਏ। ਦੂਜੇ ਸੂਏ ਦਾ ਦੁੱਧ ਦਾ ਰਿਕਾਰਡ?
ਹਾਂਜੀ ਹਾਂਜੀ। ਦੂਜੇ ਇਹ ਬਾਈ ਜੀ ਮੈਂ ਗੱਭਣ ਲੈ ਕੇ ਆਇਆ ਸੀ ਇਹ ਮੱਝ, 1% ਦਾ ਕੋਈ ਵੀ ਝੂਠ ਨਹੀਂ।
ਅੱਛਾ,
ਇਹ ਆਪਾਂ ਸਨਾਬ ਲਵੇ ਪਿੰਡਾ ਚੱਠਾ ਨਨੇੜਾ ਜੀ।
ਚੱਠਾ ਨਣੇ ਦਾ।
ਹਾਂਜੀ, ਉੱਥੋਂ ਮੱਝ ਇਹ ਆਪਾਂ ਲੈ ਕੇ ਆਏ ਸੀ ਜੀ। ਇਹ ਉਹਨਾਂ ਦੱਸਣ ਮੁਤਾਬਕ 16 ਲੀਟਰ ਉਹਨੇ ਦੂਜੇ ਸੂਏ ਚੋਇਆ ਤੇ ਮੈਂ 10 ਲੀਟਰ ਆਪ ਹੱਥੀਂ ਚੋ ਕੇ ਲੈ ਕੇ ਆਇਆ ਸੀ।
ਠੀਕ ਆ, ਠੀਕ ਹੈ।
ਇਹ 5 ਮਹੀਨਿਆਂ ਦੀ ਗੱਭਣ ਸੀ ਜੀ।
5 ਮਹੀਨਿਆਂ ਦੀ ਗੱਭਣ ਸੀ।
ਹਾਂਜੀ,
ਓਕੇ। ਤੋਕੜ ਗੱਭਣ ਲੈ ਕੇ ਆਇਆ ਸੀ।
ਤੋਕੜ ਗੱਭਣ ਲੈ ਕੇ ਆਏ ਸੀ ਜੀ ਆਪਾਂ ਜੀ।
ਠੀਕ ਹੈ।
ਹਾਂਜੀ,
ਹੁਣ ਇਹ ਕਿੰਨੇ ਕੁ ਦਿਨ ਕੱਢ ਜੂਗੀ?
ਦਿਨ ਤਾਂ ਬਾਈ ਜੀ ਉਹਨਾਂ ਦੱਸਣ ਮੁਤਾਬਕ ਕੱਲ ਦਿਨ ਪੂਰੇ ਹੋ ਗਏ 27 ਤਰੀਕ ਨੂੰ, ਤੇ ਪਰ ਇਹਨੂੰ ਮੱਝ ਨੂੰ ਹਲੇ ਕੋਈ ਯਾਦ ਚੇਤੇ ਤਾਂ ਹੈ ਨਹੀਂ ਮੈਂ ਸੂਣਾ, ਬਾਕੀ ਹੁਣ ਕੁਦਰਤ ਆ ਜੀ।
ਅੱਛਾ, ਮੈਨੂੰ ਐ ਲੱਗਦਾ ਦਿਨ ਚੰਗੇ ਕੱਢ ਜੂ।
ਹਾਂ, ਦਿਨ ਚੰਗ ਮੈਨੂੰ ਐ ਲੱਗਦਾ ਵੀ ਕਿਤੇ ਅਗਲੀ 27 ਨੂੰ ਨਾ ਦਿਨ ਪੂਰੇ ਹੁੰਦੇ ਹੋਣ ਵੀ ਬਾਈ ਮਹੀਨਾ ਭੁੱਲੇ ਹੋਣ, ਤੇ ਆਪਾਂ ਨੇ ਤੇ
ਅੱਛਾ, ਅੱਛਾ, ਨਹੀਂ ਮਹੀਨਾ ਮਹੀਨਾ ਤਾਂ ਮਤਲਬ ਮੈਨੂੰ ਐਂ ਲੱਗਦਾ 10 ਦਿਨ ਤਾਂ ਖੁੱਲੇ ਹੀ ਕੱਢ ਦਊਗੀ, ਹਨਾ?
ਬੜੇ ਆਰਾਮ ਨਾਲ ਕੱਢੂ ਜੀ, ਬੜੇ ਆਰਾਮ ਨਾਲ। ਹਾਂ ਪਰ ਹਾਂ ਬਾਕੀ ਪਤਾ ਕੋਈ ਨਹੀਂ ਜੀ, ਇਹ ਦੇਖੋ ਕੁਦਰਤ ਆਈ, ਕੁਝ ਵੀ ਹੋ ਸਕਦਾ।
ਬਾਕੀ ਪਸ਼ੂ ਦਾ ਵੀ ਪਤਾ ਕੋਈ, ਹਨਾ? ਠੀਕ ਆ। ਜੱਗੀ, ਇਹਨੂੰ ਖੋਲ ਕੇ ਤੋਰ ਕੇ ਦਿਖਾ ਸਾਨੂੰ।
ਹਾਂ ਜੀ,
ਲੋ ਵੀ ਮਿੱਤਰੋ, ਬਾਕੀ ਮਾਰਕਿੰਗ ਦੀ ਜੀ ਗੱਲ ਕਰ ਲਈਏ ਨਾ, ਉਹ ਤੁਸੀਂ ਦੇਖ ਲਓ ਵੀ ਮੱਝ ਬਹੁਤ ਜ਼ਿਆਦਾ ਚੰਗੀ ਆ, ਮਾਰਕਿੰਗ ਦੀ ਵੀ ਚੰਗੀ ਆ ਗਈ, ਰੰਗ ਜਿਹੜਾ ਹੈਗਾ ਉਹ ਵੀ ਚੰਗਾ। ਦੇਖੋਗੇ ਤੁਸੀਂ ਦੋਨੇ ਅੱਖਾਂ, ਮੱਥੇ ਬੱਲ ਤੇ ਮੁੱਛ ਵੀ ਹੈਗੀ ਜਿਹੜੀ ਮਾੜੀ ਜੀ, ਹਨਾ, ਬੱਗੀ ਹੈਗੀ, ਤੇ ਚਾਰੇ ਪੈਰ ਤੇ ਥਣ ਲੇਵੇ ਦੀ ਤਾਂ ਨਾ ਤੁਸੀਂ ਆਪ ਹੀ ਮੰਨੋਗੇ।
ਆਇਆ
ਆਹ ਦੇਖੋ ਇਧਰਲੇ ਪਾਸਿਓਂ ਇਹ ਥਣ ਲੇਵੇ ਦੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸਾਫ ਸੁਥਰੀ। ਲੰਮੀ ਤੋਰ ਦੇ ਜੱਗੀ ਬਈ। ਇਹ ਹੁਣ ਮੈਂ ਤੁਹਾਨੂੰ ਜੱਜਮੈਂਟ ਹੋਰ ਕਰਵਾਉਣੇ ਆ।
ਆਇਆ
ਆਹ ਦੇਖੋ, ਇਹ ਹੁਣ ਤੁਸੀਂ ਚੈੱਕ ਕਰੋ, ਪੂਛ ਵੀ ਜਿਹੜੀ ਹੈਗੀ ਆ ਉਹ ਵੀ ਅੱਧ ਤੋਂ ਜ਼ਿਆਦਾ ਚਿੱਟੀ ਆ। ਲਿਆ ਕਰਾਂ ਜੱਗੀ, ਇਹ ਤੈ ਚੱਲ ਇੱਧਰ ਜੱਗੀ, ਦੁਬਾਰੇ ਚੱਲ। ਇਹਨੂੰ ਨਾ ਆਪਾਂ ਉੱਤੋਂ ਪਿੱਠ ਪੁੜੇ ਦੀ ਬਣਤਰ ਦੀ ਚੈੱਕ ਕਰਾ ਦਈਏ ਹੁਣ, ਨਾਲੇ ਸਮਾਰ ਕੇ ਤੁਰਦੀ ਦਾ ਪਤਾ ਲੱਗ ਜੂ। ਆ ਦੇਖੋ। ਹਾਂ, ਨਹੀਂ ਠੀਕ ਆ ਭਾਈ, ਨਾ ਕੋਈ ਗੱਲ ਨਹੀਂ, ਆ ਜਾ।
ਬਾਹਰ ਕੱਢਦੇ ਨੇ ਜੀ।
ਇਹ ਲਿਆ ਕਰਾਂ ਹੁਣ, ਮੋੜ ਲਿਆ, ਮੋੜ ਲਿਆ, ਮੋੜ ਲਿਆ ਕਰਾਂ। ਥਣ ਲੇਵੇ ਦੀ ਸਾਫ ਆ, ਹਨਾ ਜੱਗੀ?
ਥਣ ਦੇ ਇੱਕ ਨੰਬਰ ਆ ਜੀ।
ਸਿੰਗ ਸੁੰਗ ਵੀ ਜਿਹੜਾ ਹੈਗਾ ਕੁੰਡਾ ਹੈਗਾ ਤੇ ਲੰਮੀ ਵੀ ਹੈਗੀ ਆ, ਸਿੰਗਲ ਹੱਡੀ ਮੈਂਹ ਆ ਗਈ। ਬਾਕੀ ਆ ਜਾਓ, ਆਪਾਂ ਨਾ ਸਾਰੇ ਇਹ ਦੂਜੇ ਪਸ਼ੂਆਂ ਦੀ ਵੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਨੇ ਆ। ਅੱਛਾ ਜੱਗੀ, ਜੇ ਹੁਣ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਇਹਦਾ?
ਰੇਟ ਵੀਰੇ ਇਹਦਾ ਲੈਣ ਦੇਣ 185 ਹੈ ਬਾਈ ਜੀ।
185।
ਹਾਂਜੀ,
ਠੀਕ ਆ, ਮਾਨਤਾਨ ਹੋ ਜੂ ਕੋਈ?
ਮਾਨ ਤਾਨ ਹਾਂ ਜੀ ਹੋ ਜੂਗਾ ਜੀ ਮਾਨ ਤਾਨ।
ਠੀਕ ਆ। ਅੱਛਾ ਜੱਗੀ, ਚਲੋ ਇਹ ਤਾਂ ਆਪਣੇ ਰੇਟ ਦੀ ਤੇ ਮੱਝ ਦੀ ਗੱਲ ਹੋ ਗਈ।
ਹਾਂਜੀ
ਉਹ ਜਿਹੜਾ ਤੇਰਾ ਫੋਟੋ ਲੱਗੀ ਹੋਈ ਹੈ ਸਾਹਮਣੇ, ਹਨਾ, ਇਹਦੇ ਬਾਰੇ ਮੈਨੂੰ ਚਾਨਣਾ ਪਾ, ਇਹ ਤੇਰੇ ਕੋਲ ਕਿਹੜਾ ਸਾਹਣ ਹੁੰਦਾ ਸੀਗਾ?
ਹਾਂਜੀ ਹਾਂਜੀ ਹਾਂਜੀ। ਇਹ ਬਾਈ ਜੀ ਸ਼ੇਰੂ ਘੱਗੇ ਦੇ ਨਾਂ ਤੇ ਆਪਣਾ ਸਾਹਣ ਹੁੰਦਾ ਸੀ ਮੇਰੇ ਕੋਲ, ਤੇ ਹੁਣ ਮੈਂ ਸੇਲ ਕਰਤਾ, ਇਹ ਹੋ ਗਿਆ 1.5-2 ਸਾਲ।
ਅੱਛਾ, ਠੀਕ ਹੈ, ਠੀਕ ਹੈ।
ਤੇ ਇਹ ਸੁਖਵੀਰ ਡਾਂਡੇ ਤੋਂ ਲੈ ਕੇ ਆਏ ਸੀ ਬਾਈ ਜੀ, ਇਹ ਜਮਨਾ ਮੈਸ ਦਾ ਬੱਚਾ ਹੈ ਜੀ।
ਅੱਛਾ, ਜਮਨਾ ਮੱਝ ਦਾ ਬੱਚਾ ਆ ਗਿਆ।
ਹਾਂਜੀ, ਆਪ PC 665 ਦਾ ਸੀ ਜੀ ਇਹ।
ਅੱਛਾ, ਠੀਕ ਹੈ।
ਹਾਂਜੀ,
ਚੰਗਾ, ਮਤਲਬ ਸੇਲ ਫਿਰ ਚੰਗੇ ਰੁਪਈਏ ਚ ਹੋ ਗਿਆ ਸੀਗਾ।
3 ਲੱਖ 11 ਦਾ ਸੇਲ ਕਰਿਆ ਜੀ। ਬਾਕੀ ਲਖਨਊ ਲੈ ਗਏ ਗੁੱਜਰ।
ਅੱਛਾ,
ਇਹਦੇ ਵਿੱਚ ਕਿਹੜਾ ਹੁਣ ਆਪਾਂ ਨੇ ਆਪਣਾ ਝੋਟਾ ਸੀ ਆਪਾਂ ਦੇਤਾ, ਆਪਾਂ ਕਿਉਂ ਝੂਠ ਬੋਲੀਏ।
ਠੀਕ ਹੈ ਗੱਲ। ਹੁਣ ਪਛਤਾਵਾ ਹੈ?
ਹਾਂ, ਪਛਤਾਵਾ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਛਤਾਵਾ।
ਅੱਛਾ,
ਚੰਗਾ ਝੋਟਾ ਸੀ ਜੀ, 14 ਫੁੱਟ ਦੀ ਲੰਬਾਈ ਸੀ ਝੋਟੇ ਦੀ, ਕਹਿਣ ਦੇ ਗੱਲ ਜੁਦਾ, ਬਹੁਤ ਚੰਗਾ ਸੀ ਜੀ।
ਹਾਂ, ਅੱਛਾ
ਬਿਊਟੀ ਬੂਟੀ ਪੱਖੋਂ ਵੀ ਫਸਟ ਵੀ ਆਇਆ ਸੀ, ਕੁਰੂਕਸ਼ੇਤਰ ਵੀ ਸੈਕਿੰਡ ਆਇਆ ਸੀ ਆਪਣੇ ਚਾਰ ਦੰਦ ਚ ਜੀ।
ਅੱਛਾ।
ਤੇ ਹਾਂ ਜੀ,
ਤੇ ਹੁਣ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਦਿਲ 'ਚ ਪੂਰਾ ਪਛਤਾਵਾ ਆ ਗਿਆ।
ਪੂਰਾ ਪਛਤਾਵਾ ਜੀ।
ਅੱਛਾ, ਇਹਦਾ ਸੀਮਨ ਜੇ ਤੇਥੋਂ ਕੋਈ ਮਤਲਬ ਲੈਣਾ ਚਾਹੁੰਦਾ ਹੋਵੇ ਕੋਈ, ਹੁਣ ਪਏ ਆ?
ਸੀਮਨ ਬਾਈ ਜੀ ਹੁਣ ਮੇਰੇ ਲਵੇ 200 ਸੀਮਨ ਪਿਆ।
ਅੱਛਾ,
ਹਾਂ, ਉਹ ਵੀ ਬਸ ਆਪਦੇ ਵਾਸਤੇ ਰੱਖਿਆ ਸੀ, ਤੇ 200 ਸੀਮਨ ਹੈਗੇ ਅੱਜ ਵੀ ਮੇਰੇ ਕੋਲ।
ਠੀਕ ਹੈ। ਅੱਛਾ, ਚਲੋ ਇਹ ਦੇ ਸਕਦੇ ਜੇ ਕਿਸੇ ਨੂੰ ਇੱਕ ਦੋ ਚਾਹੀਦੇ।
ਹਾਂ ਦੇ ਸਕਦੇ ਹਾਂ ਜੀ, ਆਪਾਂ ਦੇ।
ਚਲੋ ਅੱਛਾ, ਜਿਵੇਂ ਆਪਾਂ ਇੱਧਰ ਆ ਕਰਾਂ, ਸਿਲੰਡਰ ਦੀ ਗੱਲ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਇਹ ਸਿਲੰਡਰ
ਇਹ ਸਿਲੰਡਰ ਵੀ ਸੇਲ ਕਰਦਾ ਕਿਉਂਕਿ ਬਈ ਹੁਣ ਆਪਣਾ ਉਹ ਹੈ ਨਹੀਂ, ਆਪਣਾ ਇਹ ਜੰਬੋ ਆ ਆਪਣੇ ਕੋਲ।
ਜੰਬੋ ਸਿਲੰਡਰ ਆ ਗਿਆ, ਇਹ ਚ ਕਿੰਨਾ ਟੀਕਾ ਮਤਲਬ ਸਟੋਰ ਹੋ ਜਾਂਦਾ?
ਹਾਂ, ਇਹ ਤੋਂ 7 ਤੋਂ 8000, 7000 ਦਾ ਜੀ ਸ਼ੋਰ ਆ, 100 ਦਾ 100 ਹੋ ਜਾਂਦਾ, 8 ਵੀ ਹੋ ਜਾਂਦਾ ਜੀ ਇਹਦੇ ਵਿੱਚ।
ਠੀਕ ਆ, 7000।
ਹਾਂਜੀ
ਠੀਕ ਆ।
ਜੇ ਆਪਾਂ ਹੁਣ ਇਹਦੇ ਦੇਖੋ ਨਵੇਂ ਦੀ ਕੀਮਤ ਇਹਦੀ ਘੱਟੋ ਘੱਟ ਕਿੰਨੇ ਦਾ ਲੈਤਾ ਸੀ ਤੁਸੀਂ?
ਇਹ 32,500 ਰੁਪਏ ਦਾ ਲਿੱਤਾ ਸੀ ਜੀ ਆਪਾਂ ਨੇ।
ਸਾਢੇ ਬੱਤੀ ਦਾ।
33,000 ਇਹਦਾ ਕੀਮਤ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ।
ਨੈਟ ਤੇ ਬੰਦਾ ਚੈੱਕ ਵੀ ਕਰ ਸਕਦਾ। 33,000 ਰੁਪਏ ਦੀ ਕੀਮਤ ਆ।
ਆ ਇਹਦੇ GP series ਦੇਖ ਲਓ ਤੁਸੀਂ, ਚੈੱਕ ਕਰ ਲਓ ਹਨਾ। ਆ ਹੈਗਾ ਜਿਹੜਾ ਇਹ ਸਿਲੰਡਰ ਦਾ ਕੋਡ ਆ ਗਿਆ। ਹੁਣ ਕਿੰਨੇ ਚ ਆਪਾਂ ਜਮ੍ਹਾਂ ਦੇ ਦਾਂਗੇ?
ਬਾਈ ਲੈਣ ਦੇਣ ਵਾਸਤੇ ਆਪਣੇ 17,000 ਚ ਡਨ ਆਪਣਾ ਬਸ।
17,000 ਚ, ਠੀਕ ਆ।
ਹਾਂਜੀ।
ਇੱਕ ਜੱਗੀ ਨੰਬਰ ਬੋਲ ਤੇਰਾ।
ਨੰਬਰ ਬਾਈ ਜੀ ਮੇਰਾ 98158 40352 ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੱਗੀ ਜਿਹੜਾ ਤੂੰ ਸਾਨੂੰ ਮੌਕਾ ਦਿੱਤਾ ਹਨਾ ਤੇਰੇ ਜਾਨਵਰ ਦਿਖਾਉਣ ਦਾ।
ਠੀਕ, ਧੰਨਵਾਦ ਤੁਹਾਡਾ ਵੀ ਬਾਈ।
ਬਾਕੀ ਜੇ ਗੱਲ ਕਰੀਏ ਜਿਹੜੀਆਂ ਚੀਜ਼ਾਂ ਵਿਕ ਜਾਣ ਹਨਾ ਘਰੋਂ, ਉਹ ਵਾਪਸ ਨਹੀਂ ਮੁੜ ਕੇ ਆਉਂਦੀਆਂ ਹਨਾ, ਨਾ ਹੀ ਮੁੜ ਕੇ ਉਹ ਪੈਦਾ ਹੋ ਸਕਣ, ਕਿਉਂ ਜਿਹੜਾ ਜਨੂਨ ਹੁੰਦਾ ਉਹ।
ਹਾਂ, ਨਹੀਂ ਮੁੜਦੀਆਂ ਜੀ, ਸਹੀ ਗੱਲ ਹੈ ਜੀ। ਹਾਂ, ਨਹੀਂ ਹੋ ਸਕਦੇ ਇਹ ਤਿਆਰ ਵੀ ਨਹੀਂ ਕਰ ਸਕਦੇ ਜੀ ਆਪਾਂ।
ਹਾਂ,
ਉਹ ਜਨੂਨ ਜਿੰਨਾ ਜਦੋਂ ਮੈਂ ਝੋਟਾ ਤਿਆਰ ਕਰਿਆ ਸੀ, ਮੈਨੂੰ ਵੀ ਪਤਾ ਵੀ ਮੇਰੇ ਅੰਦਰ ਕਿੰਨਾ ਜਨੂਨ ਸੀ।
ਅੱਛਾ, ਹੁਣ ਉਹ ਜਨੂਨ ਬਣ ਵੀ ਨਹੀਂ ਸਕਦਾ।
ਹਾਂ, ਨਹੀਂ ਹੁਣ ਮੈਨੂੰ ਬਹੁਤ ਕਹਿੰਦੇ ਨੇ ਵੀ ਝੋਟਾ ਤਿਆਰ ਕਰ ਲੈ, ਨਹੀਂ ਯਾਰ ਹੁਣ ਮੇਰੇ ਤੋਂ ਨਹੀਂ ਹੁੰਦਾ।
ਨਹੀਂ,
ਅਗਲਾ ਕਹਿਣ ਨੂੰ ਕੁਛ ਮਰਜ਼ੀ ਕਹੀਏ, ਨਹੀਂ ਹੁੰਦਾ ਵੀਰੇ, ਘਰ ਖਵਾਉਣਾ ਪੈਂਦਾ।
ਠੀਕ ਹੈ, ਹਾਂ ਨਹੀਂ ਸਹੀ ਗੱਲ ਆ।
ਹਾਂ।
ਚਲੋ ਕੋਈ ਗੱਲ ਨਹੀਂ। ਬਾਕੀ ਮਿੱਤਰੋ ਜੇ ਆਪਾਂ ਗੱਲ ਕਰੀਏ ਹਨਾ ਇਸ ਮੱਝ ਦੀ, ਮੱਝ ਤੁਸੀਂ ਦੇਖ ਹੀ ਲਈ ਆ, ਕਿਵੇਂ ਲੱਗੀ ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹਨੂੰ ਪਸੰਦ ਆਉਂਦੀ ਹੈ ਬਾਈ ਦੇ ਘਰੇ ਆਇਓ, ਫੋਨ ਤੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਬਾਕੀ ਇੱਥੇ ਆ ਕੇ ਵੀ ਤਸੱਲੀ ਕਰ ਸਕਦੇ ਹੋ। ਜਿੰਨੇ ਵੀ ਭਰਾ ਵੀਡੀਓ ਦੇਖਦੇ ਹੁੰਦੇ ਆ, ਲਾਈਕ ਕਮੈਂਟ ਕਰਦੇ ਹੁੰਦੇ, ਸਾਰੇ ਭਰਾਵਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ।